ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ theka Punjab Desi te angrezi. ਪਿਆਰੇ ਵਿਦਿਆਰਥੀਓ, ਤੁਹਾਨੂੰ ਪਤਾ ਹੀ ਹੈ ਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਕੋਈ ਨਾ ਕੋਈ ਨੌਕਰੀ ਤਾਂ ਕਰਨੀ ਹੀ ਪੈਣੀ ਹੈ। ਉਹ ਨੌਕਰੀ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਸਰਕਾਰੀ ਹੋ ਸਕਦੀ ਹੈ, ਪ੍ਰਾਈਵੇਟ ਹੋ ਸਕਦੀ ਹੈ ਜਾਂ ਫਿਰ ਤੁਸੀਂ ਆਪਣਾ ਬਿਜ਼ਨਸ ਕਰ ਸਕਦੇ ਹੋ। ਅਸਲ ਵਿੱਚ ਤੁਹਾਡੀ ਪਰਸਨੈਲਿਟੀ, ਤੁਸੀਂ ਕਿਸ ਤਰ੍ਹਾਂ ਦੇ ਹੋ, ਤੁਹਾਡੀਆਂ ਆਦਤਾਂ ਕਿਸ ਤਰ੍ਹਾਂ ਦੀਆਂ ਨੇ, ਤੁਸੀਂ ਕੰਮ ਕਰਨਾ ਕਿਸ ਤਰ੍ਹਾਂ ਦਾ ਪਸੰਦ ਕਰਦੇ ਹੋ ਜਾਂ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਕੇ ਤੁਹਾਨੂੰ ਕੰਮ ਕਰਨਾ ਵਧੀਆ ਲੱਗਦਾ ਹੈ, ਇਹ ਮੈਟਰ ਕਰੂਗਾ ਵੀ ਤੁਸੀਂ ਕਿਹੜੇ ਪਾਸੇ ਜਾਓਗੇ। ਤਾਂ ਸ਼ੁਰੂਆਤ ਦੇ ਵਿੱਚ ਮੈਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਬਾਰੇ, ਸਾਰੇ ਤਰ੍ਹਾਂ ਦੀਆਂ ਨੌਕਰੀਆਂ ਬਾਰੇ ਥੋੜਾ ਬਹੁਤਾ ਹਿੰਟ ਦਊਂਗਾ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਕਿਸ ਟਾਈਪ ਦੇ ਹੋ। ਕੰਮ ਤੁਸੀਂ ਕੋਈ ਮਰਜ਼ੀ ਕਰ ਲਿਓ, ਚਾਹੇ ਸਰਕਾਰੀ ਕਰ ਲਿਓ, ਚਾਹੇ ਪ੍ਰਾਈਵੇਟ ਕਰ ਲਿਓ, ਚਾਹੇ ਆਪਣਾ ਬਿਜ਼ਨਸ ਕਰ ਲਿਓ, ਇੱਕ ਗੱਲ ਆਪਣੇ ਦਿਮਾਗ ਦੇ ਵਿੱਚ ਪੱਕੀ ਤੌਰ ਦੇ ਉੱਤੇ ਬਿਠਾ ਲਓ ਕਿ ਕੰਪੀਟੀਸ਼ਨ ਹਰ ਇੱਕ ਫੀਲਡ ਦੇ ਵਿੱਚ ਹੈ। ਮੁਕਾਬਲਾ ਹਰ ਇੱਕ ਜਗ੍ਹਾ ਦੇ ਉੱਤੇ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਤੁਹਾਨੂੰ ਕੰਪੀਟੀਸ਼ਨ ਦੇ ਨਾਲ ਸਾਹਮਣੇ ਹੋਣਾ ਹੀ ਪੈਣਾ ਹੈ, ਕੰਪੀਟ ਕਰਨਾ ਹੀ ਪੈਣਾ ਹੈ ਤੇ ਆਪਣੇ ਆਪ ਨੂੰ ਸਾਬਤ ਕਰਨਾ ਹੀ ਪੈਣਾ ਹੈ। ਸਰਕਾਰੀ ਨੌਕਰੀ ਦੀ ਗੱਲ ਕਰਨੀ ਸ਼ੁਰੂ ਕਰਦੇ ਹਾਂ। ਸਰਕਾਰੀ ਨੌਕਰੀ ਦਾ ਸਭ ਤੋਂ ਵੱਡਾ ਗੁਣ ਕੀ ਹੈ? ਜ਼ਿੰਦਗੀ ਦੇ ਵਿੱਚ ਬੰਦੇ ਨੂੰ ਸਭ ਤੋਂ ਵੱਧ ਜੇ ਕਿਸੇ ਚੀਜ਼ ਦਾ ਸਟ੍ਰੈਸ ਹੁੰਦਾ ਹੈ ਤਾਂ ਉਹ ਹੁੰਦਾ ਹੈ ਸਾਰੀ ਜ਼ਿੰਦਗੀ ਪੈਸਾ ਕਮਾਉਣਾ, ਪੈਸਾ ਕਮਾ ਕੇ ਆਪਣੀ ਜ਼ਿੰਦਗੀ ਦੀਆਂ ਮੁੱਢਲੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਤੇ ਆਪਣੇ ਸ਼ੌਕ ਤੇ ਆਪਣੀਆਂ ਇੱਛਾਵਾਂ ਪੂਰੀਆਂ ਕਰਨੀਆਂ। ਸਰਕਾਰੀ ਨੌਕਰੀ ਇਹ ਸਭ ਤੋਂ ਵੱਡਾ ਜਿਹੜਾ ਸਟ੍ਰੈਸ ਹੈ ਸਾਰੀ ਜ਼ਿੰਦਗੀ ਵਾਸਤੇ ਤੁਹਾਡਾ, ਇਹ ਖਤਮ ਕਰ ਦਿੰਦੀ ਹੈ। ਕਿਉਂ? ਸਰਕਾਰੀ ਨੌਕਰੀ ਤੁਹਾਨੂੰ ਪੱਕੀ ਗਰੰਟੀ ਦਿੰਦੀ ਹੈ ਕਿ ਜਦ ਤੱਕ ਤੁਸੀਂ 58 ਸਾਲ ਜਾਂ 60 ਸਾਲ ਦੇ ਹੋ ਨਹੀਂ ਜਾਂਦੇ, ਤੁਹਾਨੂੰ ਸਰਕਾਰ ਅਪਾਇੰਟ ਕਰਕੇ ਰੱਖੂਗੀ ਤੇ ਰੈਗੂਲਰ ਹਰ ਮਹੀਨੇ ਬਾਅਦ ਤਨਖਾਹ ਦਿੰਦੀ ਰਹੂਗੀ। ਕੋਈ ਕੱਢ ਦੇਣ ਦਾ ਕੋਈ ਡਰ ਨਹੀਂ ਹੁੰਦਾ ਹੈਗਾ, ਬਸ਼ਰਤੇ ਕੋਈ ਤੁਸੀਂ ਇਹੋ ਜਿਹਾ ਬਲੰਡਰ ਜਾਂ ਕੋਈ ਇਹੋ ਜਿਹੀ ਗਲਤੀ ਨਾ ਕਰੋ ਕਿ ਸਰਕਾਰ ਨੂੰ ਤੁਹਾਨੂੰ ਕੱਢਣਾ ਪਵੇ। ਅਦਰਵਾਈਜ਼ ਸਰਕਾਰੀ ਨੌਕਰੀ ਬਹੁਤ ਸੇਫ ਹੈ, ਸਿਕਿਉਰ ਹੈ ਤੇ ਤੁਹਾਨੂੰ ਮੈਂਟਲ ਫਰੀਡਮ ਦੇ ਕੇ ਰੱਖਦੀ ਹੈ। ਇਹ ਤੋਂ ਬਿਨਾਂ ਸਰਕਾਰੀ ਨੌਕਰੀ ਦੇ ਵਿੱਚ ਹੋਰ ਕੀ ਫਾਇਦੇ ਨੇ? ਤਨਖਾਹ ਸਮੇਂ-ਸਮੇਂ ਦੇ ਉੱਤੇ ਵੱਧਦੀ ਰਹਿੰਦੀ ਹੈ, ਟੀਏ ਡੀਏ ਕਿਤੇ ਜਾਣਾ ਹੈ ਉਹ ਮਿਲਦਾ ਰਹਿੰਦਾ ਹੈ ਤੇ ਸਰਕਾਰੀ ਨੌਕਰੀ ਦਾ ਇੱਕ ਸਭ ਤੋਂ ਵੱਡਾ ਫਾਇਦਾ, ਹੁਣ ਮੈਂ ਇੱਕ ਅਧਿਆਪਕ ਹਾਂ, ਮੈਨੂੰ ਥੋੜਾ ਜਿਹਾ ਜ਼ਿਆਦਾ ਫਾਇਦਾ ਹੁੰਦਾ ਇਸ ਚੀਜ਼ ਦਾ। ਸਰਕਾਰੀ ਨੌਕਰੀ ਦੇ ਵਿੱਚ ਤੁਹਾਨੂੰ ਸਰਕਾਰੀ ਛੁੱਟੀਆਂ ਮਾਣਨ ਦਾ ਮੌਕਾ ਵੀ ਮਿਲਦਾ ਹੈ। ਇੱਕ ਸਾਲ ਦੇ ਵਿੱਚ ਨਾ ਨਾ ਕਰਦੇ 30 ਤੋਂ 35 ਸਰਕਾਰੀ ਛੁੱਟੀਆਂ ਹੁੰਦੀਆਂ ਨੇ। ਤੁਸੀਂ ਹਰ ਇੱਕ ਤਿਉਹਾਰ, ਹਰ ਇੱਕ ਦਿਨ ਆਪਣੇ ਘਰ ਨਾਲ, ਆਪਣੇ ਪਰਿਵਾਰ ਦੇ ਨਾਲ ਵਧੀਆ ਢੰਗ ਨਾਲ ਮਨਾ ਸਕਦੇ ਹੋ। ਤੇ ਇੱਕ ਸਰਕਾਰੀ ਨੌਕਰੀ ਜਿਹੜੀ ਸਭ ਤੋਂ ਵੱਡੀ ਚੀਜ਼ ਲੈ ਕੇ ਆਉਂਦੀ ਹੈ, ਉਹ ਹੈਗੀ ਹੈ ਸੋਸ਼ਲ ਰਿਸਪੈਕਟ। ਸਮਾਜ ਦੇ ਵਿੱਚ ਅੱਜ ਵੀ ਸਰਕਾਰੀ ਨੌਕਰੀ ਦੀ ਬਹੁਤ ਜ਼ਿਆਦਾ ਇੱਜ਼ਤ ਕੀਤੀ ਜਾਂਦੀ ਹੈ। ਤੁਹਾਨੂੰ ਸਿਰਫ ਕਹਿਣ ਦੀ ਲੋੜ ਹੈ ਕਿ ਮੈਂ ਗਵਰਨਮੈਂਟ ਜੌਬ ਕਰਦਾ, ਬਸ ਇਸ ਤੋਂ ਬਾਅਦ ਦੇ ਵਿੱਚ ਕੁਝ ਵੀ ਬੋਲਣ ਦੀ ਲੋੜ ਨਹੀਂ ਪੈਂਦੀ।
ਸਰਕਾਰੀ ਨੌਕਰੀ ਦੇ ਕੁਝ ਨੁਕਸਾਨ ਵੀ ਨੇ, ਜ਼ਰੂਰੀ ਨਹੀਂ ਕਿ ਹਰ ਇੱਕ ਚੀਜ਼ ਦਾ ਫਾਇਦਾ ਹੋਵੇ। ਕੰਪੀਟੀਸ਼ਨ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਸਰਕਾਰੀ ਨੌਕਰੀ ਦੇ ਵਿੱਚ ਕਈ ਵਾਰ ਕੀ ਹੁੰਦਾ ਬੇਟਾ, ਗਰੋਥ ਘੱਟ ਹੁੰਦੀ ਹੈ। ਕਈ ਵਾਰ ਤੁਸੀਂ ਜਿਹੜੀ ਪੋਸਟ ਦੇ ਉੱਤੇ ਲੱਗਦੇ ਹੋ, ਸਾਰੀ ਜ਼ਿੰਦਗੀ ਉਸੇ ਪੋਸਟ ਦੇ ਉੱਤੇ ਰਹਿੰਦੇ ਹੋ, ਤੇ ਕਈ ਵਾਰ ਤਾਂ ਇਹ ਵੀ ਹੁੰਦਾ ਹੈ ਕਿ ਪ੍ਰਮੋਸ਼ਨ ਵਾਸਤੇ ਤੁਹਾਨੂੰ ਸਾਰੀ ਉਮਰ ਉਡੀਕ ਕਰਦੇ ਹੋ, ਪਰ ਪ੍ਰਮੋਸ਼ਨ ਨਹੀਂ ਮਿਲਦੀ ਹੈਗੀ। ਇਹ ਡਿਪੈਂਡ ਕਰਦਾ ਹੈ ਕਿਹੜੇ ਤੁਸੀਂ ਮਹਿਕਮੇ ਦੇ ਵਿੱਚੋਂ, ਕਿਹੜੇ ਹਾਲਾਤਾਂ ਦੇ ਵਿੱਚੋਂ। ਇਸ ਤੋਂ ਬਾਅਦ ਦੇ ਵਿੱਚ ਸਰਕਾਰੀ ਨੌਕਰੀ ਦੇ ਵਿੱਚ ਕਈ ਵਾਰ ਤੁਹਾਡੇ 'ਚ ਜੇ ਕੋਈ ਵੱਖਰੇ ਗੁਣ ਨੇ ਜਾਂ ਵੱਖਰਾ ਤੁਹਾਡੇ 'ਚ ਕੋਈ ਟੈਲੈਂਟ ਹੈ, ਤਾਂ ਬਹੁਤ ਕਈ ਵਾਰ ਘੱਟ ਚਾਂਸ ਹੋ ਜਾਂਦੇ ਨੇ ਵੀ ਤੁਹਾਡਾ ਉਹ ਗੁਣ ਦੀ ਕਦਰ ਪਵੇ ਜਾਂ ਤੁਹਾਨੂੰ ਉਸ ਚੀਜ਼ ਵਾਸਤੇ ਵੇਟੇਜ ਦਿੱਤੀ ਜਾਵੇ। ਸਾਡੇ ਮਹਿਕਮੇ ਦੇ ਵਿੱਚ, ਸਾਡੇ ਅਧਿਆਪਕ ਮਹਿਕਮੇ ਦੇ ਵਿੱਚ ਅਸੀਂ ਕਈ ਵਾਰ ਦੇਖਦੇ ਹਾਂ, ਕਈ ਟੀਚਰ ਬਹੁਤ ਮਿਹਨਤੀ ਨੇ, ਕਈ ਟੀਚਰ ਓਨੇ ਮਿਹਨਤੀ ਨਹੀਂ ਹੁੰਦੇ, ਪਰ ਤਨਖਾਹ ਪੇ ਸਾਰਿਆਂ ਦੀ ਬਰਾਬਰ ਹੁੰਦੀ ਹੈ। ਤਾਂ ਇਹ ਇੱਕ ਸਰਕਾਰੀ ਨੌਕਰੀ ਦਾ ਨੁਕਸਾਨ ਹੈ। ਜਿਹੜੇ ਸਰਕਾਰੀ ਨੌਕਰੀ ਦੇ ਨੁਕਸਾਨ ਨੇ, ਉਹ ਪ੍ਰਾਈਵੇਟ ਨੌਕਰੀ ਦੇ ਫਾਇਦੇ ਨੇ। ਪ੍ਰਾਈਵੇਟ ਨੌਕਰੀ ਦੇ ਵਿੱਚ ਕੀ ਹੁੰਦਾ ਹੈ, ਤੁਹਾਨੂੰ ਕਾਫੀ ਫਾਸਟ ਗਰੋਥ ਮਿਲਦੀ ਹੈ ਤੇ ਜੇ ਤੁਹਾਡੇ ਵਿੱਚ ਟੈਲੈਂਟ ਹੈ, ਤੁਸੀਂ ਵਾਕਈ ਕੰਮ ਵਧੀਆ ਕਰ ਰਹੇ ਹੋ ਆਪਣੇ EMPLOYER ਵਾਸਤੇ, ਤਾਂ ਤੁਹਾਨੂੰ ਪ੍ਰਮੋਸ਼ਨ ਨਾਲ ਦੀ ਨਾਲ ਮਿਲ ਜਾਂਦੀ ਹੈ ਤੇ ਤੁਹਾਡੇ ਕੰਮ ਦਾ ਮੁੱਲ ਪੈਂਦਾ। ਡਿਪੈਂਡ ਕਰਦਾ ਤੁਹਾਡੇ ਕੋਲ ਸਕਿੱਲ ਕਿੱਡਾ ਬੜਾ ਹੈ, ਤੁਹਾਡੀ ਸਟੱਡੀ ਕਿੰਨੀ ਹੋਈ ਹੋਈ ਹੈ, ਤੁਸੀਂ ਕੰਮ ਕੀ ਸਿੱਖੇ ਹੋਏ ਹੋ। ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਪੈਕੇਜ ਬਹੁਤ ਜ਼ਿਆਦਾ ਵੱਡੇ ਦਿੱਤੇ ਜਾਂਦੇ ਨੇ। ਤੁਹਾਨੂੰ ਤੁਹਾਡੇ ਅੰਦਰ ਜੋ ਵੀ ਕਾਬਲੀਅਤ ਹੈ, ਉਹਨੂੰ ਉਭਾਰਨ ਦੇ, ਉਹਨੂੰ ਯੂਜ਼ ਕਰਨ ਦੇ ਤੁਹਾਨੂੰ ਭਰਪੂਰ ਮੌਕੇ ਮਿਲਦੇ ਨੇ। ਨਵੇਂ-ਨਵੇਂ ਪ੍ਰੋਜੈਕਟ, ਨਵੇਂ-ਨਵੇਂ ਕੰਮਾਂ ਦੇ ਉੱਤੇ ਕੰਮ ਕਰਨਾ, ਠੀਕ ਹੈ ਨਾ, ਆਪਣੇ EMPLOYER ਵਾਸਤੇ ਬੈਸਟ ਢੰਗ ਨਾਲ ਤੁਸੀਂ ਜਦੋਂ ਆਪਣਾ ਕੰਮ ਕਰਦੇ ਹੋ ਤਾਂ ਤੁਹਾਨੂੰ ਉਸ ਚੀਜ਼ ਦਾ ਸਾਰੇ ਕਾਸੇ ਦਾ ਮੁੱਲ ਪੈਂਦਾ। ਪ੍ਰਾਈਵੇਟ ਜੌਬ ਦੇ ਵਿੱਚ ਨੁਕਸਾਨ ਕੀ ਨੇ? ਤੁਹਾਡੇ ਉੱਪਰ ਹਰ ਸਮੇਂ ਤਲਵਾਰ ਲਟਕਦੀ ਰਹਿੰਦੀ ਹੈ ਕਿ ਪਤਾ ਨਹੀਂ ਕਦੋਂ ਇਹ ਜਿਹੜੀ ਨੌਕਰੀ ਹੈ ਖਤਮ ਹੋ ਜਾਵੇ। ਇਹਦੀ ਇੱਕ ਸਭ ਤੋਂ ਖਤਰਨਾਕ ਐਗਜ਼ਾਮਪਲ ਦਿੰਨਾ, ਕੋਵਿਡ। 1.5-2 ਸਾਲ ਦਾ ਕੋਵਿਡ ਦਾ ਟਾਈਮ ਨਿਕਲਿਆ, ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਪ੍ਰਾਈਵੇਟ ਜਿਹੜੀਆਂ ਨੌਕਰੀਆਂ ਸੀਗੀਆਂ ਉਹ ਖਤਮ ਹੋ ਗਈਆਂ ਸੀ, ਪਰ ਉਹਨਾਂ ਦਿਨਾਂ ਦੇ ਵਿੱਚ ਸਰਕਾਰੀ EMPLOYEES ਨੂੰ ਫਿਰ ਵੀ ਸਰਕਾਰ ਵੱਲੋਂ ਤਨਖਾਹ ਦਿੱਤੀ ਗਈ। ਪ੍ਰਾਈਵੇਟ ਵਾਲਿਆਂ ਦੀਆਂ ਤਨਖਾਹਾਂ ਘੱਟ ਕਰ ਦਿੱਤੀਆਂ ਗਈਆਂ ਸੀ ਜਾਂ ਬਿਲਕੁਲ ਬੰਦ ਹੀ ਕਰ ਦਿੱਤੀਆਂ ਗਈਆਂ ਸੀ। ਸੋ ਹਰ ਵਕਤ ਇਹ ਡਰ ਲੱਗਿਆ ਰਹਿਣਾ ਵੀ ਕਿਤੇ ਮੈਨੂੰ ਮੇਰਾ EMPLOYER ਕੱਢ ਨਾ ਦੇਵੇ, ਕਿਤੇ ਮੇਰਾ EMPLOYER ਆਪ ਖੁਦ ਆਪਣੇ Business ਦੇ ਵਿੱਚ ਘਾਟਾ ਖਾ ਕੇ ਮੈਨੂੰ ਥੱਲੇ ਨਾ ਲੈ ਆਵੇ, ਤਾਂ ਇਹ ਇੱਕ ਡਰ ਹਰ ਵਕਤ ਲੱਗਿਆ ਰਹਿੰਦਾ। ਸਰਕਾਰੀ ਨੌਕਰੀ ਇੱਕ ਲਿਮਟਿਡ ਟਾਈਮ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਚੱਲਦੀ ਹੈ, ਪਰ ਜੇ ਤੁਸੀਂ ਪ੍ਰਾਈਵੇਟ ਕੰਮ ਕਰਦੇ ਹੋ ਤਾਂ 24 ਘੰਟੇ ਤੁਹਾਡੇ ਦਿਮਾਗ ਦੇ ਵਿੱਚ ਪ੍ਰਾਈਵੇਟ ਜੌਬ ਹੈ ਜਿਹੜੀ ਚੱਲਦੀ ਰਹਿੰਦੀ ਹੈ। ਹੋ ਸਕਦਾ ਤੁਹਾਨੂੰ ਕੰਮ ਦਾ ਸਟ੍ਰੈਸ ਇੰਨਾ ਜ਼ਿਆਦਾ ਹੋਵੇ ਵੀ ਤੁਸੀਂ ਆਪਣੀ ਫਿਜ਼ੀਕਲ ਤੇ ਆਪਣੀ ਮੈਂਟਲ ਹੈਲਥ ਵੀ ਡਿਸਟਰਬ ਕਰ ਬੈਠੇ ਹੋ। ਫਿਜ਼ੀਕਲ ਤੇ ਮੈਂਟਲ ਹੈਲਥ ਵੀ ਤੁਸੀਂ ਆਪਣੀ ਡਿਸਟਰਬ ਕਰ ਲਵੋ, ਕਿਉਂਕਿ ਵਰਕ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ, ਪ੍ਰੋਜੈਕਟਸ ਟਾਈਮ ਨਾਲ ਪੂਰੇ ਕਰਨੇ ਪੈਂਦੇ ਨੇ, ਡੈਡਲਾਈਨਸ ਦਿੱਤੀਆਂ ਜਾਂਦੀਆਂ ਨੇ, ਤੁਹਾਨੂੰ ਜਿੰਨਾ ਪੇ ਕੀਤਾ ਜਾਂਦਾ ਉਹਦੇ ਬਦਲੇ 'ਚ ਓਨਾ ਤੁਹਾਤੋਂ ਕੰਮ ਲਿਆ ਜਾਂਦਾ।
Business ਕਰਨਾ, Business ਕਿਹੜੇ ਬੱਚਿਆਂ ਵਾਸਤੇ ਹੈ, ਕਿਹੜੇ ਵਿਦਿਆਰਥੀਆਂ ਵਾਸਤੇ ਹੈ, ਕਿਹੜੇ ਤਰ੍ਹਾਂ ਦੇ ਲੋਕਾਂ ਵਾਸਤੇ ਹੈ? Business ਦੇ ਵਿੱਚ ਪਹਿਲਾਂ ਤਾਂ ਗੱਲ ਕਰਦੇ ਹਾਂ ਚੰਗੀਆਂ ਗੱਲਾਂ ਕੀ ਹੁੰਦੀਆਂ ਨੇ। Business ਦੇ ਵਿੱਚ ਤੁਸੀਂ ਆਪਣੇ ਬੌਸ ਖੁਦ ਹੁੰਦੇ ਹੋ, ਤੁਸੀਂ ਕਿਸੇ ਲਈ ਕੰਮ ਨਹੀਂ ਕਰ ਰਹੇ ਹੁੰਦੇ, ਤੁਹਾਨੂੰ ਕਿਸੇ ਦਾ ਪ੍ਰੈਸ਼ਰ ਨਹੀਂ ਹੁੰਦਾ, ਤੁਸੀਂ ਆਪ ਮਿਹਨਤ ਕਰਨੀ ਹੁੰਦੀ ਹੈ, ਆਪ ਆਪਣਾ Business ਖੜਾ ਕਰਨਾ ਹੁੰਦਾ ਹੈ, ਆਪ ਉਹਦੇ ਉੱਤੇ ਤੁਸੀਂ ਉਹਦਾ ਸਾਰੇ ਕਾਸੇ ਦਾ ਖਿਆਲ ਤੁਸੀਂ ਆਪ ਰੱਖਣਾ ਹੁੰਦਾ ਹੈ। ਅਗਰ Business ਤੁਹਾਡਾ ਚੱਲ ਗਿਆ ਤਾਂ ਕਮਾਉਣ ਦੀ, ਪ੍ਰੋਫਿਟ ਦੀ, ਪੈਸੇ ਕਮਾਉਣ ਦੀ ਕੋਈ ਲਿਮਿਟ ਨਹੀਂ ਹੈਗੀ। ਮੇਰੀ ਐਗਜ਼ਾਮਪਲ ਕਰਦਾ, ਮੰਨ ਲਓ ਮੈਂ ਮਹੀਨੇ ਦਾ 1 ਲੱਖ ਰੁਪਈਆ ਕਮਾ ਰਿਹਾ ਤੇ ਮੈਂ ਸਾਲ ਦੇ ਵਿੱਚ 12 ਲੱਖ ਰੁਪਈਆ ਕਮਾਉਣਾ ਤੇ 10 ਸਾਲ ਦੇ ਵਿੱਚ ਮੰਨ ਲਓ ਮੈਂ 1.5 ਕਰੋੜ ਰੁਪਈਆ ਕਮਾਉਣਾ। ਪਰ ਜੇ ਤੁਹਾਡੇ ਵਿੱਚ ਕਾਬਲੀਅਤ ਹੈ ਤੇ ਤੁਹਾਡਾ Business ਬਹੁਤ ਜ਼ਿਆਦਾ ਵਧੀਆ ਤੁਸੀਂ ਚਲਾ ਲੈਂਦੇ ਹੋ, ਹੋ ਸਕਦਾ ਜਿਹੜਾ ਕੰਮ ਮੈਂ 10 ਸਾਲਾਂ 'ਚ ਕਰਨਾ ਉਹ ਤੁਸੀਂ 6 ਮਹੀਨੇ ਜਾਂ 1 ਸਾਲ ਦੇ ਵਿੱਚ ਵਿੱਚ ਕਰ ਲਵੋ। Business ਦੇ ਵਿੱਚ ਅਨਲਿਮਟਿਡ ਪੋਟੈਂਸ਼ੀਅਲ ਹੈ। ਇਹਦੇ 'ਚ ਤੁਸੀਂ ਖੁਦ ਇਹ ਕੰਮ ਨਹੀਂ ਕਰਨਾ ਹੁੰਦਾ, ਬਲਕਿ ਆਪਣੀ ਡਾਊਨ ਟੀਮ ਹੈ ਜਿਹੜੀ ਤੁਸੀਂ EMPLOYEE ਰੱਖੇ ਹੋਏ ਨੇ, ਉਹਨਾਂ ਤੋਂ ਕੰਮ ਤੁਸੀਂ ਕਰਾਉਣਾ ਹੈ, ਤੁਸੀਂ ਸਿਰਫ ਆਪਣੇ ਕੰਮ ਨੂੰ ਮੈਨੇਜ ਕਰਨਾ ਹੈ ਤੇ ਤੁਸੀਂ ਉਹਨਾਂ ਤੋਂ ਕੰਮ ਲੈ ਕੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਵੱਡੀਆਂ ਤਰੱਕੀਆਂ ਤੇ ਲੈ ਕੇ ਜਾ ਸਕਦੇ ਹੋ ਤੇ ਖੂਬ ਸਾਰਾ ਪੈਸਾ ਕਮਾ ਸਕਦੇ ਹੋ। ਤੁਸੀਂ ਆਪਣੇ ਆਪ ਦੇ ਵਿੱਚ ਇੱਕ ਬ੍ਰਾਂਡ ਹੁੰਦੇ ਹੋ, ਤੁਹਾਡਾ ਇੱਕ ਆਈਡੀਆ ਹੁੰਦਾ ਹੈ, ਤੁਸੀਂ ਆਪਣੇ ਆਪ ਨੂੰ ਆਊਟਸ਼ਾਈਨ ਕਰ ਸਕਦੇ ਹੋ। ਹੁਣ ਮੇਰਾ ਇੱਕ YouTube channel ਹੈ, ਮੈਂ ਇਹਦੇ ਉੱਤੇ ਵਰਕ ਕਰ ਰਿਹਾ, ਇਹਦੇ ਉੱਤੇ ਮਿਹਨਤ ਕਰ ਰਿਹਾ, ਤਾਂ ਇਹ ਮੇਰਾ ਇੱਕ ਪਰਸਨਲ ਬ੍ਰਾਂਡ ਹੈ, ਮੇਰੀ ਪਰਸਨਲ ਮਿਹਨਤ ਹੈ। ਮੈਨੂੰ ਕਿਸੇ ਤੋਂ ਪੁੱਛਣਾ ਨਹੀਂ ਪੈਂਦਾ ਕਿ ਮੈਂ ਕਿਹੜੀ ਵੀਡੀਓ ਬਣਾਉਣੀ ਹੈ, ਕਿਹੜੀ ਵੀਡੀਓ ਅਪਲੋਡ ਕਰਨੀ ਹੈ, ਕਿਸ ਕੰਟੈਂਟ ਦੇ ਉੱਤੇ ਕਰਨਾ ਹੈ, ਸ਼ੂਟ ਕਿਵੇਂ ਕਰਨਾ ਹੈ, ਮੇਰੇ ਉੱਤੇ ਕੋਈ ਪ੍ਰੈਸ਼ਰ ਨਹੀਂ। ਤੇ ਮੈਂ ਇਸ ਚੀਜ਼ ਨੂੰ, ਆਪਣੇ ਇਸ ਪੈਸ਼ਨ ਨੂੰ ਐਜ਼ ਅ Business ਹੌਲੀ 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 ਗਰੋ ਕਰ ਰਿਹਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਗਰ YouTube ਦੇ ਉੱਤੇ ਤੁਹਾਡਾ ਕੋਈ ਕੰਟੈਂਟ ਲਾਈਕ ਕੀਤਾ ਜਾਂਦਾ ਹੈ ਤੇ ਲੋਕ ਤੁਹਾਨੂੰ ਪਸੰਦ ਕਰਨਾ ਸ਼ੁਰੂ ਕਰ ਦਿੰਦੇ ਨੇ, ਤਾਂ ਇਹਦੇ ਵਿੱਚ ਵੀ ਇੱਕ ਇਨਕਮ ਦਾ ਪੋਟੈਂਸ਼ੀਅਲ ਹੈ। Business ਦੇ ਬਾਕੀ ਕੰਮਾਂ ਵਾਂਗੂ Business ਦੇ ਵੀ ਕੁਝ ਨੁਕਸਾਨ ਨੇ ਬੱਚਿਓ। ਮੰਨ ਲਓ ਤੁਸੀਂ ਖੂਬ ਸਾਰਾ ਪੈਸਾ ਕਮਾਇਆ ਤੇ ਤੁਸੀਂ ਉਹ ਪੈਸਾ ਕਿਤੇ ਇਨਵੈਸਟ ਕਰਤਾ, ਪਰਮਾਤਮਾ ਨਾ ਕਰੇ ਤੁਹਾਡਾ ਉਹ ਪੈਸਾ ਜਿਹੜਾ ਸਹੀ ਪਾਸੇ ਲੱਗੇ ਲਾਇਆ ਜ਼ਰੂਰ ਸੀ ਪਰ ਉਹ ਪ੍ਰੋਫਿਟ ਨਹੀਂ ਦੇ ਕੇ ਗਿਆ, ਤਾਂ ਤੁਹਾਡਾ ਪੈਸਾ ਕਮਾਇਆ ਹੋਇਆ ਡੁੱਬ ਵੀ ਸਕਦਾ। ਇਹਦੀ ਇੱਕ ਐਗਜ਼ਾਮਪਲ ਦਿੰਨਾ। ਕਈ ਲੋਕ ਕੀ ਕਰਦੇ ਨੇ, ਫਿਲਮਾਂ ਬਣਾਉਂਦੇ ਨੇ ਬਹੁਤ ਪੈਸ਼ਨ ਨਾਲ, ਬਹੁਤ ਮਿਹਨਤ ਦੇ ਨਾਲ, ਪ੍ਰੋਫਿਟ ਨੂੰ ਧਿਆਨ 'ਚ ਰੱਖ ਕੇ, ਸਮਾਜ ਨੂੰ ਐਂਟਰਟੇਨ ਕਰਨ ਵਾਸਤੇ, ਸਮਾਜ ਨੂੰ ਕੋਈ ਸੇਧ ਦੇਣ ਵਾਸਤੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਦੇ ਨਾਲ ਫਿਲਮ ਬਣਾਉਂਦੇ ਨੇ। ਪਰ ਫਿਲਮ ਕਈ ਵਾਰ ਕੋਈ ਵਿਵਾਦ 'ਚ ਘਿਰ ਜਾਂਦੀ ਹੈ ਜਾਂ ਲੋਕਾਂ ਨੂੰ ਪਸੰਦ ਨਹੀਂ ਆਉਂਦੀ ਤੇ ਫਿਲਮ 2-3 ਦਿਨ ਤੋਂ ਵੱਧ ਚੱਲ ਨਹੀਂ ਪਾਉਂਦੀ। ਤਾਂ 3 ਦਿਨਾਂ ਦੇ ਵਿੱਚ ਉਹਨਾਂ ਦੀ ਮਹੀਨਿਆਂ ਬੱਧੀ ਮਿਹਨਤ ਕੀਤੀ ਹੋਈ, ਇੰਨਾ ਪੈਸਾ ਲਾਇਆ ਹੋਇਆ, ਉਹਨਾਂ ਦਾ Business 3 ਦਿਨਾਂ ਦੇ ਵਿੱਚ ਵਿੱਚ ਫੇਲ ਹੋ ਜਾਂਦਾ। ਸੋ Business ਦੇ ਵਿੱਚ ਇਹ ਰਿਸਕ ਹਮੇਸ਼ਾ ਬਣਿਆ ਰਹਿੰਦਾ ਹੈ ਕਿ ਤੁਹਾਡਾ ਜਿਹੜਾ ਪੈਸਾ ਤੁਸੀਂ ਕਿਤੇ ਖਰਚ ਰਹੇ ਹੋ ਉਹ ਤੁਹਾਨੂੰ ਪ੍ਰੋਫਿਟ ਦੇਵੇਗਾ ਜਾਂ ਨਹੀਂ ਦੇਵੇਗਾ, ਜਾਂ ਹਾਲਾਤ ਕਿਹੋ ਜਿਹੇ ਹੋਣਗੇ। Business ਦੇ ਵਿੱਚ ਪ੍ਰੋਫਿਟ ਆਉਣ ਨੂੰ ਟਾਈਮ ਲੱਗਦਾ ਹੈ। ਸਟਾਰਟਿੰਗ ਦੇ ਵਿੱਚ ਤੁਹਾਨੂੰ ਮੁਨਾਫਾ ਨਹੀਂ ਹੁੰਦਾ। ਹੌਲੀ ਹੌਲੀ ਲੋਕਾਂ ਦੇ ਵਿੱਚ, ਦੁਨੀਆ ਦੇ ਵਿੱਚ ਤੁਹਾਡੀ ਸ਼ਾਖ ਬਣਦੀ ਹੈ, ਤੁਹਾਡੇ ਉੱਤੇ ਭਰੋਸਾ ਹੁੰਦਾ ਹੈ, ਤੁਹਾਡੇ ਬ੍ਰਾਂਡ ਦੇ ਉੱਤੇ ਲੋਕ ਯਕੀਨ ਕਰਦੇ ਨੇ, ਤੁਹਾਡਾ ਬ੍ਰਾਂਡ ਖਰੀਦਦੇ ਨੇ, ਫੇਰ ਕਿਤੇ ਜਾ ਕੇ ਤੁਹਾਡਾ ਜਿਹੜਾ ਬਿਜ਼ਨਸ ਹੈ ਉਹ ਗਰੋਥ ਵੱਲ ਨੂੰ ਜਾਂਦਾ ਹੈ। ਤੇ ਜਿਵੇਂ ਮੈਂ ਕਿਹਾ ਕਿ ਬਿਜ਼ਨਸ ਦੇ ਚੰਗੇ ਗੱਲ ਕੀ ਹੈ ਕਿ ਤੁਸੀਂ ਆਪਣੇ ਮਾਲਕ ਆਪ ਹੁੰਦੇ ਹੋ। ਹੁਣ ਇਸੇ ਚੀਜ਼ ਨੂੰ ਆਪਾਂ ਉਲਟ ਪਾਸੇ ਲੈ ਜਾਈਏ, ਜਦੋਂ ਸਾਰਾ ਕੁਝ ਤੁਸੀਂ ਦੇਖਣਾ ਹੈ, ਸਾਰੀ ਜ਼ਿੰਮੇਵਾਰੀ ਤੁਹਾਡੀ ਹੈ, ਸਾਰਾ ਕੁਝ ਸੰਭਾਲਣਾ ਤੁਸੀਂ ਹੈ, ਤਾਂ ਬਿਜ਼ਨਸ ਦੇ ਵਿੱਚ ਜਿੰਨੇ ਵੀ ਇਸ਼ੂਜ਼ ਆਉਂਦੇ ਨੇ, ਜਿੰਨੇ ਵੀ ਫੈਸਲੇ ਲੈਣੇ ਪੈਂਦੇ ਨੇ, ਕੋਈ ਵੀ ਡਿਸੀਜਨ ਲੈਣਾ ਪੈਂਦਾ, ਉਹ ਸਾਰਾ ਤੁਹਾਨੂੰ ਇਹ ਕਰਨਾ ਪੈਣਾ। EMPLOYEES ਨੂੰ ਕਿਵੇਂ ਖੁਸ਼ ਰੱਖਣਾ ਹੈ, ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਦੇਣੀਆਂ ਨੇ, ਬਿਲਸ ਵਗੈਰਾ ਦਾ ਕਿਵੇਂ ਖਿਆਲ ਰੱਖਣਾ ਹੈ, ਕਿਹੜੀ ਚੀਜ਼ ਕਿਵੇਂ ਘਟਾਉਣੀ ਹੈ, ਮੌਕੇ ਦੇ ਉੱਤੇ ਫੈਸਲਾ ਲੈਣਾ, ਠੀਕ ਹੈ ਨਾ, ਇਹ ਸਾਰਾ ਕੁਝ ਤੁਹਾਨੂੰ ਕਰਨਾ ਪੈਂਦਾ। ਸੰਸਾਰ ਦੇ ਵਿੱਚ ਵੱਡੇ ਤੋਂ ਵੱਡੇ ਜਿਹੜੇ ਬਿਜ਼ਨਸ ਨੇ, ਉਹ ਉਹਨਾਂ ਨੂੰ ਹੈਂਡਲ ਕਰਨ ਵਾਸਤੇ, ਉਹਨਾਂ ਨੂੰ ਸੰਭਾਲ ਕੇ ਰੱਖਣ ਵਾਸਤੇ ਉਨਾ ਹੀ ਜ਼ਿਆਦਾ ਜ਼ੋਰ ਲੱਗਦਾ। ਤੇ ਆਪਣਾ ਦੇਸ਼ ਭਾਰਤ, ਇੱਥੇ ਕੀ ਹੁੰਦਾ ਹੈ? ਮੰਨ ਲਓ ਤੁਸੀਂ ਕੋਈ ਨਵਾਂ ਬ੍ਰਾਂਡ ਲੈ ਕੇ ਆਉਂਦੇ ਹੋ, ਕੋਈ ਨਵਾਂ ਬਿਜ਼ਨਸ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਇੱਥੇ ਨਾਲ ਦੀ ਨਾਲ ਉਸ ਬ੍ਰਾਂਡ ਦੀਆਂ ਕਾਪੀਆਂ ਵੀ ਬਣ ਜਾਂਦੀਆਂ ਨੇ, ਜਿਹਦੇ ਨਾਲ ਤੁਹਾਡੇ ਬਿਜ਼ਨਸ ਦਾ ਨੁਕਸਾਨ ਵੀ ਹੁੰਦਾ। ਸੋ ਇਹ ਸੀ ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ ਤੇ ਬਿਜ਼ਨਸ ਬਾਰੇ ਕੁਝ ਤੁਹਾਡੇ ਨਾਲ ਗੱਲਾਂ। ਹੁਣ ਫੈਸਲਾ ਤੁਸੀਂ ਕਰਨਾ ਹੈ। ਤੁਹਾਨੂੰ ਥੋੜੀ ਜਿਹੀ ਹੈਲਪ ਕਰਦਾ ਵੀ ਤੁਸੀਂ ਫੈਸਲਾ ਕਿਵੇਂ ਲੈ ਸਕਦੇ ਹੋ। ਜੇ ਤੁਸੀਂ ਸਾਰੀ ਜ਼ਿੰਦਗੀ ਸ਼ਾਂਤੀ ਦੇ ਵਿੱਚ ਰਹਿਣਾ ਚਾਹੁੰਦੇ ਹੋ, ਸਕੂਨ ਦੇ ਵਿੱਚ ਰਹਿਣਾ ਚਾਹੁੰਦੇ ਹੋ, ਬਿਲਕੁਲ ਸਾਰੀ ਲਾਈਫ ਵਾਸਤੇ ਟੈਨਸ਼ਨ ਖਤਮ ਕਰਨੀ ਚਾਹੁੰਦੇ ਹੋ ਵੀ ਪੈਸਾ ਹਰ ਡੇਲੀ ਬੇਸਿਸ ਦੇ ਉੱਤੇ ਕਿਵੇਂ ਕਮਾਉਣਾ ਹੈ, ਤਾਂ ਤੁਸੀਂ ਸਰਕਾਰੀ ਨੌਕਰੀ ਬਾਰੇ ਸੋਚ ਸਕਦੇ ਹੋ। ਕਿਸੇ ਵੀ ਆਪਣੀ ਚੋਇਸ ਦੇ ਹਿਸਾਬ ਨਾਲ ਕਿਸੇ ਸਰਕਾਰੀ ਨੌਕਰੀ ਦੇ ਟੈਸਟ ਦੀ ਤਿਆਰੀ ਕਰ ਸਕਦੇ ਹੋ। ਮੇਰੀ ਅਗਲੀ ਵੀਡੀਓ ਮੈਂ ਇਸ ਚੀਜ਼ ਦੇ ਉੱਤੇ ਹੀ ਬਣਾ ਕੇ ਲੈ ਕੇ ਆ ਰਿਹਾ ਕਿ ਕਿਸੇ ਵੀ ਸਰਕਾਰੀ ਨੌਕਰੀ ਵਾਸਤੇ ਜਿਹੜਾ ਐਂਟਰੈਂਸ ਟੈਸਟ ਹੁੰਦਾ, ਅਸੀਂ ਉਹਦੀ ਤਿਆਰੀ ਕਿਵੇਂ ਕਰ ਸਕਦੇ ਹਾਂ ਤੇ ਸਕੂਲ ਟਾਈਮ ਤੋਂ ਹੀ ਤਿਆਰੀ ਕਿਵੇਂ ਸ਼ੁਰੂ ਕਰ ਸਕਦੇ ਹਾਂ। ਸੋ ਜੇ ਫਿਊਚਰ ਸਿਕਿਉਰ ਚਾਹੀਦਾ ਤਾਂ ਸਰਕਾਰੀ ਨੌਕਰੀ, ਪਰ ਜੇ ਤੁਸੀਂ ਜਨੂਨੀ ਹੋ, ਪੈਸ਼ਨੇਟ ਹੋ ਤੇ ਤੁਹਾਨੂੰ ਲੱਗਦਾ ਵੀ ਤੁਹਾਡੇ 'ਚ ਕਾਬਲੀਅਤ ਜ਼ਿਆਦਾ ਹੈ ਤੇ ਤੁਸੀਂ ਨਵਾਂ ਹਰ ਵੇਲੇ ਕੁਛ ਨਾ ਕੁਛ ਸਿੱਖਦੇ ਰਹਿੰਦੇ ਹੋ ਤੇ ਤੁਸੀਂ ਆਪਣੀ ਐਨਰਜੀ ਨੂੰ ਵੱਧ ਚੈਨਲਾਈਜ਼ ਕਰ ਸਕਦੇ ਹੋ, ਤਾਂ ਤੁਸੀਂ ਪ੍ਰਾਈਵੇਟ ਨੌਕਰੀ ਬਾਰੇ ਸੋਚੋ। ਬਿਜ਼ਨਸ, ਜੇ ਤੁਹਾਨੂੰ ਲੱਗਦਾ ਹੈ ਤੁਹਾਡੇ 'ਚ ਦੋ ਗੁਣ ਹੈਗੇ ਨੇ, ਤੁਸੀਂ ਰਿਸਕ ਲੈ ਸਕਦੇ ਹੋ, ਤੁਹਾਡਾ ਦਿਲ ਜ਼ਿਆਦਾ ਸਟਰੋਂਗ ਹੈ ਤੇ ਤੁਹਾਡੇ 'ਚ ਪੇਸ਼ੈਂਸ ਹੈਗੀ ਹੈ ਤੇ ਤੁਸੀਂ ਲੰਬਾ ਸਮਾਂ ਕਿਸੇ ਚੀਜ਼ ਨੂੰ ਕੰਸਿਸਟੈਂਟਲੀ ਦੇ ਸਕਦੇ ਹੋ, ਮਿਹਨਤ ਕਰ ਸਕਦੇ ਹੋ, ਤਾਂ ਬਿਜ਼ਨਸ ਤੁਹਾਡੇ ਵਾਸਤੇ ਬਣਿਆ। ਇੱਥੇ ਮੈਨੂੰ ਇੱਕ ਲਾਈਨ ਯਾਦ ਆਉਂਦੀ ਹੈ ਜਿਹੜੀ ਮੈਂ ਸੁਣੀ ਸੀ, ਦੁਕਾਨ ਖੋਲ੍ਹਣੀ ਸੌਖੀ ਹੁੰਦੀ ਹੈ, ਦੁਕਾਨ ਖੋਲ੍ਹਣੀ ਸੌਖੀ ਹੁੰਦੀ ਹੈ, ਪਰ ਦੁਕਾਨ ਖੁੱਲ੍ਹੀ ਰੱਖਣੀ ਬਹੁਤ ਔਖੀ ਹੁੰਦੀ ਹੈ। ਆਪਣੇ ਆਪ ਸੋਚ ਕੇ ਦੇਖੋ, ਅਗਰ ਕੋਈ ਦੁਕਾਨਦਾਰ, ਬਿਜ਼ਨਸਮੈਨ ਆਪਣੀ ਸ਼ਾਪ ਖੋਲੂਗਾ, ਕਸਟਮਰਸ ਆਉਣਗੇ ਤਾਂ ਉਹ ਆਪਣਾ ਬਿਜ਼ਨਸ ਕਰ ਪਾਊਗਾ, ਪੈਸੇ ਕਮਾ ਪਾਊਗਾ। ਜੇ ਉਹਨੇ ਇੱਕ ਦਿਨ ਛੁੱਟੀ ਕਰ ਲਈ ਤੇ ਕੁਝ ਕਸਟਮਰਸ ਉਹਦੀ ਦੁਕਾਨ ਤੇ ਆਏ ਤੇ ਦੁਕਾਨ ਬੰਦ ਮਿਲੀ, ਤਾਂ ਤੁਹਾਨੂੰ ਲੱਗਦਾ ਨਹੀਂ ਵੀ ਕਸਟਮਰਸ ਦੇ ਮਨ ਦੇ 'ਚ ਇਹ ਜਾਊਗਾ ਵੀ ਇਹਦੀ ਤਾਂ ਦੁਕਾਨ ਬੰਦ ਹੀ ਹੁੰਦੀ ਹੈ? ਡਾਕਟਰ ਇੱਕ ਕਿੰਨਾ ਵਧੀਆ ਪ੍ਰੋਫੈਸ਼ਨ ਹੈ, ਡਾਕਟਰਸ ਰਿਚ ਬਹੁਤ ਹੁੰਦੇ ਨੇ, ਪਰ ਡਾਕਟਰਸ ਦੀ ਲਾਈਫ ਕੀ ਹੁੰਦੀ ਹੈ? ਡਾਕਟਰਸ ਚਾਹ ਕੇ ਵੀ ਇੱਕ ਦਿਨ ਛੁੱਟੀ ਨਹੀਂ ਕਰ ਪਾਉਂਦੇ ਤਾਂ ਕਿ ਉਹਨਾਂ ਦੇ ਪੇਸ਼ੈਂਟਸ ਦੇ ਮਨ ਦੇ ਵਿੱਚ ਇਹ ਨਾ ਜਾਵੇ ਕਿ ਇਹ ਹਸਪੀਟਲ ਔਰ ਕਲੀਨਿਕ ਤਾਂ ਸਾਨੂੰ ਅਕਸਰ ਬੰਦ ਮਿਲਦਾ। ਸੋ ਇਹ ਸੀਗੇ ਬੇਟਾ ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ ਤੇ ਆਪਣੇ ਬਿਜ਼ਨਸ ਦੇ ਫਾਇਦੇ ਤੇ ਨੁਕਸਾਨ।
ਹੁਣ ਤੁਸੀਂ ਆਪਣੇ ਆਪ ਦੀ ਸਟੱਡੀ ਕਰੋ ਵੀ ਤੁਹਾਨੂੰ ਕਿਸ ਤਰ੍ਹਾਂ ਕੰਮ ਕਰਨਾ ਪਸੰਦ ਹੈ। ਤੁਹਾਨੂੰ ਰਿਸਕ ਲੈਣਾ ਪਸੰਦ ਹੈ, ਤੁਹਾਨੂੰ ਕਿਸੇ ਦੇ ਅੰਡਰ ਕੰਮ ਕਰਨਾ ਪਸੰਦ ਹੈ, ਤੁਹਾਨੂੰ ਘੱਟ ਰਿਸਪੌਂਸਿਬਿਲਟੀ ਚਾਹੀਦੀ ਹੈ, ਤੁਸੀਂ ਆਪਣੇ ਆਪ ਦੇ ਜ਼ਿੰਮੇਵਾਰ ਬਣਨਾ ਚਾਹੁੰਦੇ ਹੋ, ਤੁਸੀਂ ਕਿਸ ਟਾਈਪ ਦੇ ਹੋ? ਅਗਰ ਤੁਹਾਨੂੰ ਆਪਣੇ ਆਪ ਦੀ ਸਮਝ ਆ ਜਾਂਦੀ ਹੈ ਤਾਂ ਤੁਹਾਨੂੰ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਰਾਹ ਹੈ ਲੱਭਣਾ ਸੌਖਾ ਲੱਗੂਗਾ। ਕਮੈਂਟਸ ਦੇ ਵਿੱਚ ਮੈਨੂੰ ਦੱਸਿਓ ਕਿ ਤੁਹਾਨੂੰ ਕਿਹੜਾ ਰਾਹ ਸਭ ਤੋਂ ਜ਼ਿਆਦਾ ਵਧੀਆ ਲੱਗਿਆ, ਤੇ ਤੁਸੀਂ ਅਗਰ ਕਿਸੇ ਖਾਸ ਤਰ੍ਹਾਂ ਦੀ ਨੌਕਰੀ ਜਾਂ Business ਬਾਰੇ ਜਾਣਨਾ ਚਾਹੁੰਦੇ ਹੋ ਤਾਂ ਜਰੂਰ ਮੈਨੂੰ ਕਮੈਂਟਸ ਦੇ ਵਿੱਚ ਦੱਸਿਓ। ਉਸ ਟੌਪਿਕ ਦੇ ਉੱਤੇ ਮੈਂ ਆਪਣੀ ਅਗਲੀ ਵੀਡੀਓ ਤੁਹਾਡੇ ਵਾਸਤੇ ਜਰੂਰ ਲੈ ਕੇ ਆਉਂਗਾ। ਆਸ ਕਰਦਾ ਇਹ ਵੀਡੀਓ ਨੇ ਤੁਹਾਨੂੰ ਕੁਝ ਨਾ ਕੁਝ ਵੈਲਿਊ ਦਿੱਤੀ ਹੋਣੀ ਹੈ। ਮਿਲਦੇ ਰਹਾਂਗੇ, ਤੁਹਾਡਾ ਆਪਣਾ ਦਰਸ਼ਨਦੀਪ ਜਰਗੜੀ।